ਲਓ ਬਈ, ਅੱਜ ਆਪਾਂ ਫੇਰ ਜੁਗਨੀ ਦਾ ਆਪਰੇਸ਼ਨ ਵਾਸਤੇ ਜੁਗਨੀ ਨੂੰ ਲੈ ਕੇ ਚੱਲੇ ਸੀਗੇ ਤੇ ਅਹ, ਬਹੁਤ ਟਾਈਮ ਹੋ ਗਿਆ ਸਾਨੂੰ ਲੱਭਦੇ ਪਿਆ ਨੂੰ, ਲੱਭੀ ਨਹੀਂ। ਤੇ ਹੁਣ ਮੈਨੂੰ ਐਂ ਲੱਗਦਾ ਵੀ ਇਹ ਇੱਥੇ ਜਿੱਥੇ ਉਹਨੇ ਬੱਚੇ ਦਿੱਤੇ ਸੀ ਸ਼ੁਰੂ ਤੋਂ ਪਹਿਲੀਆਂ 'ਚ, ਇੱਥੇ ਹੋ ਸਕਦੀ ਹੈ ਹਨਾ। ਤੇ ਆਪਾਂ ਇੱਥੇ ਆਏ ਸੀ ਹੁਣ ਲੱਭਣ ਉਹਨੂੰ, ਕਿਉਂਕਿ ਆਪਰੇਸ਼ਨ ਕਰਾਉਣ ਜਾਣਾ ਬਈ ਉਹਦਾ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਸਾਰਿਆਂ ਨੂੰ। ਜੁਗਨੀ, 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 ਯਾਰ ਕਮਾਲ ਹੋ ਗਈ, ਗਈ ਕਿੱਧਰ ਯਾਰ, ਗਾਇਬ ਹੀ ਹੋ ਗਈ ਯਾਰ। ਇਹ ਨਾ ਰੋਜ਼ ਹੀ ਇੱਥੇ ਮੈਨੂੰ ਵੜਨਾ ਪੈਂਦਾ, ਬੜਾ ਔਖਾ, ਸਿਰ ਭਰ ਜਾਂਦਾ ਸਾਰਾ ਜਾਲਿਆਂ ਨਾਲ। ਬਾਈ ਆਪਣੀਆਂ ਵੀਡੀਓ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ, ਤੇ ਜਿਹੜੇ ਨਵੇਂ ਭੈਣ ਭਰਾ ਪਹਿਲੀ ਵਾਰੀ ਆਉਂਦੇ ਉਹ ਫੋਲੋ ਕਰ ਲਿਆ ਕਰੋ ਜੀ। ਆਪਾਂ ਬਈ ਆ ਗਿਆ, ਫਿਰਦੀ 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 ਮਿਲ ਗਈ। ਇੱਥੇ ਕਾਹਤੋਂ ਬਹਿ ਜਾਨੀ ਪੁੱਤ ਆ ਕੇ ਤੂੰ, ਹੈਂ? ਆ ਲੈ ਬਾਈ, ਆ ਜਾ ਬਾਹਰ ਆ ਜਾ, ਆ ਲੈ ਫੋਨ ਫੜ ਲੈ, ਆ ਜਾ। ਯਾਰ ਇੱਥੇ ਕਾਹਤੋਂ ਬਹਿੰਦੀ ਹੈ ਇਹ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਯਾਰ। ਹੈਂ ਯਾਰ, ਮਾੜਾ ਗਾਂਹ ਚੱਲ ਯਾਰ, ਇੱਕ ਮਿੰਟ ਤਾਂ ਬਾਅਦ ਚ ਫੜਦੇ, ਇੱਧਰ ਗਾਂਹ ਯਾਰ। ਮੈਨੂੰ ਕੋਈ ਸ਼ੱਕ ਆ ਯਾਰ ਇੱਥੇ ਵੀ ਕਿਉਂ ਇਹ ਵਾਰ-ਵਾਰ ਆਉਂਦੀ ਹੈ ਇਹ। ਜਦੋਂ ਮਰਜ਼ੀ ਵੇਖ ਲਓ ਬਈ, ਇੱਥੇ ਬੈਠੀ ਰਹਿੰਦੀ ਆ, ਆ ਇੱਥੇ ਬੈਠੀ ਸੀ ਹੁਣ ਇਹ। ਮਾੜਾ ਨਿਗਾਹ ਰੱਖ ਇੱਥੇ, ਤੈਨੂੰ ਕੋਈ ਕੋਈ ਮੂਵਮੈਂਟ ਦਿਖਦੀ ਹੈ ਕਿ ਨਹੀਂ? ਨਹੀਂ ਹੈ ਨਹੀਂ ਗੀ, ਪਰ ਇੱਥੇ ਬਈ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਜੀ। ਬੜੀ ਡੇਂਜਰ ਜਗ੍ਹਾ ਬਈ ਆਹ, ਇੱਥੇ ਆਪਾਂ ਵੜਦੇ ਆ, ਕਿਉਂਕਿ ਮੈਨੂੰ ਇਹਦੇ ਮਗਰ ਵੜਨਾ ਪੈਂਦਾ, ਫਿਰ ਕੀ ਕਰੀਏ। ਇਹਦੇ ਨਾਲ ਆਪਣਾ ਅਟੈਚਮੈਂਟ ਆ, ਪਿਆਰ ਹੈ ਇਹਦੇ ਨਾਲ, ਜੁਗਨੀ ਨਾਲ। ਤੇ ਸਪੋਰਟ ਕਰਿਆ ਕਰੋ ਬਈ, ਜੇ ਕੋਈ ਫੀਡ ਦੀ, ਮੈਡੀਸਨ ਦੀ ਹੈਲਪ ਕਰ ਸਕਦਾ ਉਹ ਵੀ ਜ਼ਰੂਰ ਕਰਿਆ ਕਰੋ। ਜੁਗਨੀ ਉਰੇ ਆ ਪੁੱਤ, ਉਰੇ ਆ ਜੁਗਨੀ, ਉਰੇ ਆ ਲੈ। ਓਹੋ ਯੱਬ ਖਪਾ ਲਿਆ ਆਪਾਂ ਤਾਂ, ਪਹਿਲਾਂ ਆਈ ਸੀ ਉਦੋਂ ਫੜੀ ਨੀ। ਉਰੇ ਆ ਜੁਗਨੀ, ਜੁਗਨੀ। ਇਹ ਉਦੋਂ ਦੀ ਨਾ ਥੋੜੀ ਗੁੱਸੇ ਆ ਮੇਰੇ ਨਾਲ, ਜਿੱਦੇ ਇਹਦੇ ਇਹਦੇ ਬੱਚੇ ਗਏ ਨਾ ਉਦੋਂ ਦੀ ਥੋੜਾ ਇਹ ਘੱਟ। ਉਰੇ ਆ, ਫਿਰ ਮੈਂ ਤੈਨੂੰ ਖਿੱਚ ਕੇ ਕੱਢੂੰਗਾ ਫਿਰ ਬਾਹਰ। ਉਰੇ ਆ ਜਾ ਪੁੱਤ, ਆਪ ਹੀ ਆ ਜਾ ਬਾਹਰ, ਆ ਜਾ, ਆ ਜਾ, ਆ ਜਾ, ਆ ਜਾ, ਆਪਾਂ ਦਵਾਈ ਲੈਣ ਚੱਲਣਾ। ਮਾੜਾ ਗਲ ਚ ਪਾ ਹੀ ਲੱਗੇ ਤੇ ਰੱਸੀ ਜਿਹੀ ਯਾਰ। ਆਪਾਂ ਨਾ ਸੰਗਲੀ ਸੰਗਲੀ ਚੱਲ ਆਪਾਂ ਉੱਥੇ ਰਾਹ ਚੋਂ ਫੜ ਲਾਂ ਕਦੋਂ। ਚੱਲ ਬਈ ਸ਼ੇਰਾ ਆ। ਓਹੋ, ਉਹਦਾ ਪੁੱਛੜਾ ਗਈ ਓਏ। ਉਰੇ ਆ, ਇਧਰ ਬਾਹਰ ਆ। ਉਹ ਛੜਾ ਤੜਾ ਹੀ ਗਈ ਸੰਗਲੀ ਦਾ। ਓਹੋ, ਆ ਤਾਂ ਸਹੀ ਪੈ ਗਿਆ। ਉਰੇ ਆ ਜੁਗਨੀ, ਉਰੇ ਆ ਬਾਹਰ, ਬਾਹਰ ਆ ਪੁੱਤ, ਬਾਹਰ ਕਾਹਤੋਂ ਨਹੀਂ ਆਉਂਦੀ ਤੂੰ?
ਬਾਹਰ ਆ ਜਾ, ਉਰੇ ਆ, ਬਾਹਰ ਆ ਜਾ ਫਿਰ, ਆਖੇ ਲੱਗਿਆ ਕਰ ਫਿਰ ਪੁੱਤ ਨੀ ਮੇਰਾ। ਓਹੋ, ਸਾਰੇ ਲੋਕ ਮੈਨੂੰ ਮਿੱਟੀ ਨਾਲ ਲਬੇੜਦੇ ਨੇ। ਤੈਨੂੰ ਪਤਾ ਨਾ ਵੀ ਆਪਾਂ ਅਜੇ ਇੰਨਾ ਕੰਮ ਕਰਨਾ ਸਾਰਾ ਦਿਨ ਹੈਂ। ਸਾਹ ਚੜਾ ਦਿੰਦੀ ਕਮਲਗੀ ਜੀ, ਉਹ ਕਮਲਗੀ ਜੁਗਨੀ ਹੈ। ਬਈ ਸਪੋਰਟ ਕਰਿਆ ਕਰੋ ਸਾਨੂੰ ਭੈਣ ਭਰਾਵਾਂ ਨੂੰ, ਮੇਰੀ ਬੇਨਤੀ ਆ, ਅਪੀਲ ਵੀ ਆਪਾਂ ਸੇਵਾ ਕਰਦੇ ਜੀ ਬੇਜ਼ਬਾਨਾਂ ਦੀ। ਇਹਦਾ ਆਪਾਂ ਆਪਰੇਸ਼ਨ ਕਰਾਉਣ ਬਾਦਲ ਲੈ ਕੇ ਜਾਣਾ ਸੀਗਾ, ਕਈ ਦਿਨਾਂ ਦੀ ਗੱਡੀ ਨਹੀਂ ਮਿਲੀ। ਇੱਕ ਦਿਨ ਪਹਿਲਾਂ ਲਗਾਏ ਸੀ, ਉਹਦੇ ਡਾਕਟਰ ਸਾਹਿਬ ਟੱਪ ਗਏ, ਪਤਾ ਨਹੀਂ ਕਿਉਂ ਇਹਦੀ ਕਿਸਮਤ 'ਚ ਹੀ ਫਰਕ ਆ ਵਿਚਾਰੀ ਦੀ। ਪਹਿਲਾਂ ਇਹਦੇ ਬੱਚੇ ਮਰ ਗਏ ਸੀਗੇ। ਤੇ ਚੱਲ ਪੁੱਤ, ਚੱਲ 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 ਚੱਲ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਚੱਲ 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 ਚੱਲ। ਤੇ ਪਹਿਲਾਂ ਇਹਦੇ ਬੱਚੇ ਮਰ ਗਏ ਵਿਚਾਰੀ ਦੇ। ਆ ਜਾ ਅਸਲ ਚ ਇਹਨੇ ਸੰਗਲੀ ਆਪਾਂ ਰੱਸੀ ਪਾ ਸੀ ਨਾ, ਡਿੱਗ ਨਾ ਪਈ, ਮਾੜਾ ਧਿਆਨ ਨਾਲ ਬਈ। ਪੈਰ ਤਿਲਕ ਗਿਆ ਸੀ ਇੱਕ ਦਿਨ ਮੇਰਾ, ਮੈਂ ਲੌਂਕ ਗਿਆ ਸੀ ਇੱਥੋਂ। ਚਲੋ ਜੀ, ਸ਼ਾਬਾਸ਼ ਸ਼ਾਬਾਸ਼, ਚਲੋ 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 ਜੀ, ਚੱਲ ਬਣਾ ਖਾ ਤੂੰ ਥੱਲੇ ਕੈਮਰਾ ਕਰੀ ਖੜਾ। ਚੱਲ ਉੱਪਰ ਚੜ੍ਹ ਜਾ ਉੱਪਰ ਚੱਲ ਚੜ੍ਹ ਜਾ। ਲਓ ਬਈ ਆਪਾਂ ਅਪਡੇਟ ਫਿਰ ਤੁਹਾਨੂੰ ਅੱਗੇ ਦੀ ਦਿੰਨੇ ਆ। ਬਾਰੀ ਇਧਰੋਂ ਖੁੱਲਦੀ ਨਹੀਂ ਬਈ, ਉਧਰੋਂ ਖੋਲ ਦੇ, ਅੰਦਰੋਂ ਖੋਲ ਦੇ। ਜੁਗਨੀ ਨੂੰ ਆਪਾਂ ਰੱਖ ਲਿਆ ਗੱਡੀ 'ਚ, ਜੋ ਵੀ ਇਹਦੀ ਅਪਡੇਟ ਹੋਊਗੀ ਆਪਾਂ ਤੁਹਾਨੂੰ ਦੇਵਾਂਗੇ ਅੱਗੇ ਚੱਲ ਕੇ। ਬਾਦਲ ਲੈ ਕੇ ਜਾਣਾ ਇਹਨੂੰ ਆਪਾਂ, ਆਪਰੇਸ਼ਨ ਕਰਾਉਣਾ ਇਹਦਾ। ਤੇ ਬਾਕੀ ਆਪਾਂ YouTube ਤੇ ਲਾਈਵ ਕਰਦੇ ਆ, ਲਾਈਵ ਤੇ ਸਾਰੇ ਭੈਣ ਭਰਾ ਜ਼ਰੂਰ ਜੁੜਿਆ ਜੀ।